ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਆਪਾਂ ਪਹੁੰਚੇ ਵੀਰ ਸ਼ੇਰੇ ਦੇ ਕੋਲ ਤੇ ਅੱਜ ਦੀ ਵੀਡੀਓ ਵਿੱਚ 7-8 ਨਗ ਦਿਖਾਵਾਂਗੇ।
ਪੰਜ ਮਈਆਂ, ਪੰਜ ਗਾਵਾਂ।
ਪੰਜ ਮੱਝਾਂ ਜੇ ਤੇ ਪੰਜ ਹੀ ਗਾਵਾਂ, 10 ਨਗ ਟੋਟਲ। ਤੇ ਆਪਾਂ ਪਹੁੰਚੇ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਵਧੀਆ ਜੀ, ਵਧੀਆ ਮਹਾਰਾਜ।
ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਦਸ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਪਿੰਡ ਕਮਾਸਕੇ।
ਫੋਨ ਨੰਬਰ ਬੋਲ ਦਿਓ।
47955609।
ਠੀਕ ਹੈ ਵੀਰ ਜੀ, ਵੱਡੀਆਂ ਝੋਟੀਆਂ ਲੈ ਆਂਦੀਆਂ ਯਾਰ ਕੀ?
ਹਾਂਜੀ, ਵੱਡੇ ਜੀ, ਇਹ ਦੂਜੇ ਗੰਗਾ ਨਗਰ ਦੀਆਂ ਜੀ।
ਗੰਗਾ ਨਗਰ ਰਾਜਸਥਾਨ ਦੀਆਂ ਝੋਟੀਆਂ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਪਹਿਲੇ ਨੰਬਰ ਵਾਲੀ ਦੀ?
ਇਹ ਦੂਜੇ ਸੂਏ, ਪਹਿਲਾਂ ਝੋਟੀ ਨੇ 15 ਕਿਲੋ ਦੁੱਧ ਦਿੱਤਾ ਜੀ।
ਇੱਧਰ ਹੋ ਜੇ ਮਾੜਾ ਜਿਹਾ। ਅੱਛਾ ਜੀ,
ਪਹਿਲਾਂ ਝੋਟੀ ਨੇ 15 ਲੀਟਰ ਦੁੱਧ ਦਿੱਤਾ ਕਿ 20 ਲੀਟਰ ਦੁੱਧ ਦੇ ਦਊਗੀ ਜੀ। ਹੁਣ ਇਹ ਥੱਲੇ ਚੌਂਕ ਦਿਨਾਂ ਦੀ ਸੂਈ ਆ, 14-15 ਕਿਲੋ ਬੋਲਾ ਹੈ।
ਠੀਕ ਜੀ। ਲਓ ਵੀਰ ਜੀ, 4 ਦਿਨ ਦੀ ਸੂਈ ਆ ਤੇ ਮਗਰ ਮੇਲ ਕਾਫ ਜੇ ਤੇ ਫੀਮੇਲ ਕਾਫ ਆ ਗਿਆ ਜੇ ਮਗਰ, ਤੇ ਦੂਜਾ ਸੂਆ, 15 ਦਿਨਾਂ ਦੀ ਸੂਈ।
ਹਾਂਜੀ, ਮਗਰ ਕੱਟੀ ਜੀ, ਕੱਟੀ ਮਗਰ ਜੀ ਝੋਟੀ। ਹਾਂਜੀ, ਮੂੰਹੋਂ ਛਿੱਗੀ ਜੋ।
ਠੀਕ ਜੇ, ਖੋਲੋ ਵੀਰ ਜੀ, ਖੋਲ ਦਿਓ।
ਹਾਂਜੀ,
ਮੂੰਹੋਂ 6 ਦੰਦ ਆ ਗਈ ਜੇ। ਮੌਕੇ ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹੁਣ ਮੌਕੇ 14-15 ਕਿਲੋ ਬੋਲਾ ਤੇਰੇ ਤਿਆਰ ਹੈ ਜੀ।
ਲਓ ਵੀਰ ਜੀ, 14-15 ਲੀਟਰ ਜਿਹੜਾ ਮੌਕੇ ਤੇ ਬੌਲਾ ਤਿਆਰ ਆ ਤੇ ਦੁੱਧ ਵੀਰ ਕਹਿੰਦਾ 20 ਪਲੱਸ ਦਊਗੀ।
ਦੁੱਧ 20 ਕਿਲੋ ਪਲੱਸ ਦੇ ਦੋਗੇ ਜੀ।
ਲੈ ਜਾਓ ਵੀਰ ਜੀ। ਤੇ ਕੱਦ ਕਾਠ ਹੈ ਜਿਹੜਾ ਫੁੱਲ ਵੱਡਾ, ਜੈਡ ਬਲੈਕ ਆ, ਥੋੜੀ ਕਾਲੀ ਪੈਂਦੀ ਆ।
ਡੱਕ ਕੇ ਡੱਕ ਕੇ।
ਤੇ ਵੀਰ ਦਾ ਕੱਦ ਜਿਹੜਾ 6 ਫੁੱਟ ਦੇ ਲਾਗੇ ਬੰਨੇ ਆ ਤੇ ਝੋਟੀ ਦੇ ਬਰਾਬਰ ਹੀ ਕੰਮ ਜਾਂਦੇ ਆ ਜੇ। ਚੈੱਕ ਕਰ ਸਕਦੇ ਜੀ ਤੁਸੀਂ। ਥਣ ਭਾਂਡੇ ਦੀ ਵੀ ਇੱਕ ਨੰਬਰ ਆ। ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਜਿਹੜਾ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਕਰੋ ਜੀ ਚੈੱਕ। ਕਿੰਨਾ ਦੁੱਧ ਭਰ ਜੂ ਵੀਰ ਜੀ?
ਦੁੱਧ ਵਿੱਚ 20 ਲੀਟਰ ਦੇ ਦੂ, ਹੁਣ 14-15 ਕਿਲੋ ਤਿਆਰ, ਚੌਂ ਦਿਨਾਂ ਸੂਈ ਸੂਈ ਹੈ ਜੀ।
ਠੀਕ ਹੈ, 4 ਦਿਨ ਦੀ ਸੂਈ ਦੇ ਥੱਲੇ ਜਿਹੜਾ 15 ਲੀਟਰ ਦੁੱਧ ਤਿਆਰ ਆ। ਤੇ ਰੇਟ ਵੀਰ ਜੀ ਕੀ ਰੱਖਣਾ ਇਹਦਾ?
ਰੇਟ ਵਿੱਚ ਆਪਾਂ ਜਾਇਜ਼ ਹੀ ਕਰਾਂਗੇ। ਹੁਣ ਮੰਡੀ ਤੁਹਾਨੂੰ ਪਤਾ 5-5 6-6 ਲੱਖ ਮੰਗੀ ਜਾਂਦੇ, ਆਪਾਂ 3.5 ਲੱਖ ਮੰਗਦੇ ਹਾਂ ਜੀ।
ਬਿਲਕੁਲ ਸਹੀ ਗੱਲ ਆ। ਅੱਛਾ ਜੀ, ਤੇ ਛੱਡਣੀ ਕਿੱਥੇ ਕਿ ਆਪਾਂ?
ਮੈਂ ਕਹਿੰਦਾ 3.20 ਦੇ ਦਈਏ ਜੀ।
ਕਰ ਦੋ ਮਾਨਤਾਨ, ਖੁੱਲਾ ਕਰ ਦੋ।
ਖੁੱਲਾ ਹਾਂ ਨਾ ਜੀ, ਤਿੰਨ ਦੀ ਦੇ ਦਈਏ ਜੀ।
ਹਾਂਜੀ ਹਾਂਜੀ, ਤਿੰਨ ਦੀ ਲੈ ਆਈਏ, ਥੋੜੀ ਅੰਦਰ ਲੈ ਆਈਏ ਤਿੰਨ ਤੋਂ।
ਹਾਂਜੀ, ਹਾਂ ਨਾ ਹੀ ਵੀਰ ਜੀ, ਆਪਣੀ 100 ਕਿਲੋਮੀਟਰ ਪਹੁੰਚ ਵਿੱਚ ਹੋਊਗੀ ਤੇ 2,60,000 ਦੀ ਹਾਂ ਨਾ ਹੀ ਹੋਊਗੀ ਜੀ, ਜਿਹਦੇ ਵਿੱਚ ਛੋੜ ਹੀ ਹੋਊਗੀ ਜੀ।
ਹਾਂਜੀ, 2,60,000 ਦੀ।
ਹਾਂਜੀ ਹਾਂਜੀ, ਨਹੀਂ 100 ਕਿਲੋਮੀਟਰ ਦਵਾਂਗੇ ਜੀ, ਤਾਂ 200 ਕਿਲੋਮੀਟਰ ਜਾਣ ਦੋ, 260 ਜੀ।
ਨਹੀਂ, ਪਹੁੰਚ ਵੱਧ ਕਰੀਏ ਥੋੜੀ 100 ਕਿਲੋਮੀਟਰ ਤੋਂ। ਨਹੀਂ, ਵੱਧ ਕਰ ਦਈਏ। 200 ਕਿਲੋਮੀਟਰ ਪਹੁੰਚ ਵਿੱਚ 2,60,000 ਦੀ ਝੋਟੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ।
20 ਪਲੱਸ
20 ਪਲੱਸ ਦੁੱਧ ਚੱਲਣ ਵਾਲੀ ਮੈਂ।
ਆ ਵੇਖ ਲਓ, ਮੈਂ ਆਪਣੇ ਪੂਰਾ ਜਵਾਨ ਮੇਰੇ ਜਿੱਡੀ ਆ ਵੀ।
ਲਓ ਵੀਰ ਜੀ, ਚੈੱਕ ਕਰ ਸਕਦੇ।
ਇਹ ਜਿਹੜੀਆਂ ਝੋਟੀਆਂ ਮੰਗੀ ਆ 5 5 7 5 5 7 7 ਲੱਖ ਮੰਗੀ ਜਾਂਦੇ, ਚੋਣ ਚਵਾਈਆਂ ਬੜੀਆਂ ਚੰਗੀਆਂ ਲੱਗੀਆਂ ਜੀ।
ਇੱਧਰ ਹੋ ਵੀਰ ਜੀ, ਇੱਧਰ ਹੋ ਕੇ ਕੱਦ ਦਿਖਾਓ ਮਾੜਾ ਜਿਹਾ। ਲਓ ਜੀ, ਚੈੱਕ ਕਰੋ ਕੱਦ। ਚੋਣ ਚਵਾ ਇੱਕ ਨੰਬਰ ਵੀਰ ਦਾ ਕਹਿਣਾ ਹੈ। ਬਾਕੀ ਥਣ ਤੋਂ ਪਤਾ ਲੱਗਦਾ ਇਹ ਚਵਾਈ ਇੱਕ ਨੰਬਰ ਹੋਊਗੀ, ਨੋਕ ਵਾਲਾ ਥਣ ਲੱਗਾ, ਫੁੱਲ ਸਾਈਜ਼ ਝੋਟੀ ਹੈ।
ਹਾਂਜੀ ਬਾਕੀ ਵੱਡੀ ਬੁੱਢੀ ਆਂਦੇ ਫੁਲਕਾਰੀ ਫੁਲਕਾਰੀ ਲਾ ਕੇ ਵੀ ਦਿਖਾ ਦਿੰਦੇ, ਕਾਲੀ ਕਾਲੀ ਪੂਰੀ ਪੂਰੀ ਜਿਹੜੀ ਗੱਲ ਵੱਡੀ ਝੋਟੀ ਆ ਪੂਰੀ।
ਲਾ ਦੋ, ਲਾ ਦੋ ਵੀਰ ਜੀ, ਲਾ ਦੋ। ਲਓ ਜੀ, ਕਰ ਸਕਦੇ ਚੈੱਕ ਤੁਸੀਂ।
ਹਾਂਜੀ
ਇਹ ਨਜ਼ਰਾਂ ਲੱਗਣ ਵਾਲਾ ਕੰਮ ਹੀ ਬਣਿਆ ਪਿਆ ਜੀ ਅੱਜ।
ਕੋਈ ਵਿਰਲਾ ਹੀ ਪਾਲਦਾ ਏਡੀਆਂ ਏਡੀਆਂ ਝੋਟੀਆਂ।
ਹਾਂਜੀ, ਇਹ 7-7 ਲੱਖ ਮੰਡੀ ਮੰਗੀ ਜਾਂਦੇ ਝੋਟੀਆਂ ਦਾ ਵੀ।
ਬਿਲਕੁਲ ਸਹੀ ਗੱਲ ਹੈ ਵੀਰ ਜੀ, ਜਾਂਦੇ ਆਪਾਂ ਮੰਡੀ, ਇਹੋ ਕੰਮ ਹੀ ਚੱਲਦਾ ਮੰਡੀਆਂ।
ਹਾਂਜੀ, ਆਪਾਂ ਤੇ ਇੱਕ ਲਿਆਂਦੀਆਂ ਵੱਡੀਆਂ, ਜਿਹੜੀ ਗੱਲ ਹੈ ਚਲੋ ਵੀ ਨਾ ਬਣਾਉਣ ਲਈ ਵੀਰਾਂ ਦੇ।
ਤੇ 2,60,000 ਦੀ ਵੀਰ ਜੀ, 200 ਕਿਲੋਮੀਟਰ ਦੀ ਨਾਲ ਪਹੁੰਚ।
ਹਾਂ ਨਾ 200 ਕਿਲੋਮੀਟਰ ਪਹੁੰਚ ਵਿੱਚ ਜੀ।
ਆ ਦੂਜੇ ਨੰਬਰ ਤੇ ਨਗੀਨਾ ਹੀ ਆ ਗਿਆ ਨੀਲੀ ਰਾਵੀ ਦਾ।
ਇਹ ਦੂਜੇ ਨੰਬਰ ਤੇ ਨੀਲੀ ਦੀ ਝੋਟੀ ਆ ਜੀ।
ਹਾਂਜੀ,
ਇਹ ਥੱਲੇ 12 ਕਿਲੋ, ਅੱਠਾਂ ਦੰਦ ਨਾਲ ਸੂਈ, ਦੁੱਧ ਥੱਲੇ 15 ਕਿਲੋ, ਥੋੜੀ ਪਿੰਡ ਜਾਣ ਕੇ ਘਟੀ ਆ। ਹੁਣ 12 13 ਕਿਲੋ ਖੁੱਲਾ ਡੱਲਾ ਹੋਊ, ਲੀਟਰਾਂ ਤੋਂ ਆਪਣੀ ਦੋ ਡੰਗ ਚੋਕ ਤਸੱਲੀ ਕਰ ਲਈ ਜੀ।
ਠੀਕ ਜੇ। ਤੇ ਚਵਾਈ ਚੁਈ ਦੀ ਇੱਕ ਨੰਬਰ ਵੀਰ ਜੀ,
ਚਵਾਈ ਇੱਕ ਨੰਬਰ ਹੈ ਜੀ, ਮਗਰ ਨੀਲੀ ਦਾ ਕੱਟਾ ਜੀ।
ਮਗਰ ਮੇਲ ਗਾਫ ਆ।
ਹਾਂਜੀ,
ਠੀਕ ਜੀ, ਖੋਲ ਦੋ ਵੀਰ ਜੀ। ਤੇ ਕਿੰਨੇ ਦਿਨਾਂ ਦੀ ਸੂਈ ਦੱਸਿਆ ਤੁਸੀਂ?
ਇਹ ਸੂਈ ਵਿੱਚ 10 12 ਦਿਨਾਂ ਦੀ, ਮਗਰ ਕੱਟਾ ਜੀ। ਦੁੱਧ ਝੋਟੀ,
10 ਤੋਂ 12 ਦਿਨਾਂ ਦੀ ਜਿਹੜੀ ਝੋਟੀ ਸੂਈ ਆ, ਮਗਰ ਮੇਲ ਕਾਫ ਆ, ਉਹ ਵੀ ਨੀਲੀ ਰਾਵੀ ਦਾ। ਆ ਕੇ ਦਿਖਾਉਂਦੇ ਚੰਗੀ ਤਰ੍ਹਾਂ।
ਹਾਂਜੀ, ਦੁੱਧ 15 ਕਿਲੋ, ਥੋੜੀ ਪਿੰਡ ਜਾਣੇ ਕੜੀ, ਹੁਣ 13 ਕਿਲੋ ਖੁੱਲਾ ਆਪਣੀ ਦੋ ਡੰਗ ਤਸੱਲੀ ਕਰ ਲੈ ਕੋਈ।
ਠੀਕ ਜੀ। ਮੌਕੇ ਤੇ ਜਿਹੜਾ 12 ਤੋਂ 13 ਲੀਟਰ ਦੁੱਧ ਤਿਆਰ ਆ, ਦੋ ਟਾਈਮ ਤਸੱਲੀ ਕਰੇ ਕੋਈ ਆ ਕੇ ਆਪਣੀ। ਵੀਰ ਦਾ ਕਹਿਣਾ ਬਾਕੀ ਨੀਲੀ ਰਾਵੀ ਦੀ ਪਿਓਰ ਝੋਟੀ ਆ। ਦੂਜਾ ਸੂਆ ਨਾ ਵੀਰ ਜੀ?
ਦੂਜਾ ਸੂਆ, ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ, ਕੋਈ ਸ਼ੱਕ ਨਹੀਂ ਹੈਗਾ। ਸ਼ਕੀਨੀ ਪੱਖੋਂ, ਥਣ ਭਾਂਡੇ ਦੇ ਪੱਖੋਂ ਇੱਕ ਨੰਬਰ ਝੋਟੀ ਆ। ਚਵਾਈ ਚੁਈ ਇੱਕ ਨੰਬਰ ਆ ਵੀਰ ਜੀ।
ਚਵਾਈ ਵਿੱਚ ਇੱਕ ਨੰਬਰ ਝੋਟੀ, ਦੁੱਧ 15 ਕਿਲੋ ਦੇਈ ਜਾਊਗੀ ਜੀ।
ਠੀਕ ਜੀ।
ਸਾਰੀਆਂ ਚੀਜ਼ਾਂ ਪੂਰੀਆਂ ਵਿੱਚ, ਉੱਤੇ ਵੀ ਦਾਗ, ਸਾਰੀਆਂ ਚੀਜ਼ਾਂ ਪੂਰੀਆਂ ਦੀ ਗੱਲ ਹੈ ਜੀ।
ਵੀਰ ਦਾ ਕਹਿਣਾ ਜਿਹੜਾ ਕਿ 15 ਲੀਟਰ ਦੁੱਧ ਆਰਾਮ ਨਾਲ ਝੋਟੀ ਭਰੀ ਜਾਊਗੀ, ਬਾਕੀ ਕੋਈ ਚੰਗੀ ਸਾਂਭ ਕਰੇ ਵੱਧ ਵੀ ਚੋ ਸਕਦਾ।
ਹਾਂਜੀ ਹਾਂਜੀ, ਆਪਾਂ ਜ਼ਿਆਦਾ ਨਹੀਂ, ਵੱਧ ਵੀ ਚੋ ਸਕਦਾ ਕਰੇ ਸੇਵਾ ਜਿਹੜੀ ਗੱਲ। ਝੋਟੀ ਬਾਕੀ ਬਹੁਤ ਸੋਹਣੀ ਆ ਇਹ ਵੀ।
ਠੀਕ ਜੇ ਵੀਰ ਜੀ।
ਇਹ ਵੀ ਮੂੰਹ ਛਿੱਗੀ, ਸੂਆ ਦੂਜਾ ਜੀ।
ਲਓ ਜੀ, ਲਾਗੇ ਤੋਂ ਫੇਸ ਕੁਆਲਿਟੀ ਚੈੱਕ ਕਰ ਲਓ। ਮੂੰਹੋਂ 6 ਦੰਦ ਆ, ਸੂਆ ਦੂਸਰਾ, ਮਗਰ ਮੇਲ ਕਾਫ ਆ।
ਬੜੀ ਇਲਾਕੇ ਚੰਗੀ ਦੀ ਆ ਜੀ।
ਮੌਕੇ ਤੇ ਦੁੱਧ 12 ਲੀਟਰ ਤਿਆਰ ਹੈ ਵੀਰ ਜੀ।
12 ਲੀਟਰ ਤਿਆਰ ਜੀ, ਦੋ ਡੰਗ ਚੋਕ ਆਪਣੀ ਤਸੱਲੀ ਕਰ ਲਓ।
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਜੀ?
ਇਹਦਾ ਵੀਰ ਜੀ ਆਪਾਂ ਮੰਗਦੇ 2,80,000 ਰੁਪਈਆ ਜੀ।
2,80,000।
ਹਾਂਜੀ,
ਤੇ ਇਹ ਛੱਡਣੀ ਕਿੱਥੇ ਆਪਾਂ?
270 ਦੀ ਦੇ ਦਈਏ ਜੀ।
ਇਹ ਬਰਾਬਰ ਨਾ ਕਰ ਦਈਏ
ਇਹ ਵੀ ਜੀ ਹਾਂ ਨਾ ਜੀ, ਆਪਾਂ 1,70,000 ਦੀ ਦੇ ਦਈਏ ਜੀ।
1,70,000 ਦੀ।
1,70,000 ਦੀ, 200 ਕਿਲੋਮੀਟਰ ਪਹੁੰਚ ਨਹੀਂ, ਭੁਲੇਖਾ ਲੱਗਾ, ਕੋਈ ਗੱਲ ਨਹੀਂ, ਭੁਲੇਖਾ ਹੀ ਸਹੀ ਜੀ।
ਭੁਲੇਖਾ ਤੇ ਨੀ ਲੱਗਣ ਦਿਆ ਕੋਈ?
ਹਾਂਜੀ, ਬਹੁਤ ਚੰਗੀ ਝੋਟੀ।
ਠੀਕ ਜੇ, 1,70,000 ਦੀ 200 ਕਿਲੋਮੀਟਰ ਪਹੁੰਚ ਵਿੱਚ।
ਹਾਂਜੀ, 200 ਕਿਲੋਮੀਟਰ ਸਾਰੇ ਭਾਅ ਪਾ ਰੱਖੇ ਵੀਰ ਜੀ, ਕੋਈ ਛੋਟਾ ਮੰਗ ਲੈਂਦਾ, ਕੋਈ ਵੱਡਾ ਮੰਗ ਲੈਂਦਾ ਜੀ।
ਠੀਕ ਜੇ। ਹਾਂਜੀ,
ਇਹ ਤੇ 9 ਕਿਲੋ ਦੁੱਧ ਹੈ, ਦੋਵੇਂ ਟਾਈਮ ਥਾਪੀ ਦੇ ਆ ਜੀ।
ਠੀਕ ਜੇ।
ਇਹਦਾ ਮੁੱਲ 65,000 ਜੋ।
ਇਹਦਾ ਮੁੱਲ ਜਿਹੜਾ 65,000।
ਹਾਂਜੀ
ਠੀਕ ਜੇ, ਖੋਲ ਕੇ ਦਿਖਾਓ ਇੱਕ ਵਾਰੀ। ਲਓ ਵੀਰ ਜੀ, 3 ਨੰਬਰ ਤੇ ਮੌਕੇ ਤੇ ਕਿੰਨਾ ਦੁੱਧ ਆ ਵੀਰ ਜੀ?
ਵੀਰ ਜੀ, 8-9 ਕਿਲੋ ਖਲਾਓ, ਆਪਣੀ ਦੋ ਡੰਗ ਚੋਕ ਤਸੱਲੀ ਦੀ ਕਰੇ ਆਪਣੀ।
8 ਤੋਂ 9 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਵਿੱਚ ਤੀਸਰਾ ਜੋ। ਇਹ ਵੀ ਮੈਂ ਉਧਰ ਦੀ ਆਪਣੇ ਕੋਲੇ ਗਈ ਆ, ਵੀਰ ਨੇ ਚੋਕ ਇੱਕ ਮੰਦ ਮਹੀਨਾ ਡੂਢ ਦੇਤੀ ਆ ਜੀ।
ਸੂਆ ਤੀਸਰਾ ਜੇ। ਅੱਛਾ ਜੀ। ਤੇ ਜਵਾਕ ਇਹਦਾ?
ਜਵਾਬ ਨਹੀਂ ਵਿੱਚ ਇਹਦਾ ਹੈਗਾ।
ਠੀਕ ਜੀ। ਆ ਬੂਸ਼ੀ ਵੀਰ ਜੀ ਇਹਦੀ?
ਹਾਂਜੀ, ਇਹ ਬੂਸ਼ੀ ਵੀਰ ਜੀ
ਠੀਕ ਜੇ, ਠੀਕ ਜੇ। ਤੇ ਕਿੰਨੇ ਦੀ ਦੇ ਦਈਏ ਆਪਾਂ 3 ਨੰਬਰ ਵਾਲੀ?
65,000 ਦੇ ਵਿੱਚ ਦੇ ਦਈਏ ਵੀ।
65,000 ਦੀ ਕਰ ਦਈਏ ਮਾਨਤਾਨ, ਬੱਚਾ ਮਰਿਆ।
ਹਾਂਜੀ, 62,000 ਦੇ ਦਈਏ ਜੀ।
62 ਦੀ ਪੂਰੇ ਦੀ ਕਰ ਦਈਏ।
ਇਹ ਦੋ ਘਰ 60 ਦੇ ਵਿੱਚ ਦੇ ਦਾਂਗੇ, ਇਹ ਵੀ 200 ਕਿਲੋਮੀਟਰ ਪਹੁੰਚ ਵਿੱਚ ਜੋ।
ਲਓ ਵੀਰ ਜੀ, 2 ਘੱਟ 60,000 ਦੀ, 58,000 ਦੀ ਤੇ 200 ਕਿਲੋਮੀਟਰ ਪਹੁੰਚ ਇਹਦੇ ਨਾਲ ਵੀ ਜੇ। ਕਰ ਸਕਦੇ ਨੇ ਚੈੱਕ, 8 ਤੋਂ 9 ਲੀਟਰ ਜਿਹੜਾ ਆਫਰਾਂ ਚੱਲਣ ਦੀਆਂ ਕਿ ਅੱਜ।
ਇਹ ਆਫਰ ਆ ਵੀਰ ਜੀ, ਅੱਜ ਪੰਜ ਪੰਜ ਚਾਰ ਚਾਰ ਲੱਖ ਦੇ ਝੋਟਕਾ ਆਪਾਂ ਬਿਲਕੁਲ ਜਾਇਜ਼ ਕਰਤਾ ਕੰਮ ਜੀ।
ਠੀਕ ਜੀ, ਆ ਜਾਓ ਚੌਥੇ ਨੰਬਰ ਤੇ ਆ ਜਾਓ।
ਇਹ ਵੀਰ ਜੀ ਕਿੱਦਾਂ ਜੇ?
ਇਹ ਚੌਥੇ ਨੰਬਰ ਦੇ ਵਿੱਚ ਸੂਆ ਦਾ ਤੀਜਾ ਜੋ ਵੀ।
ਹਾਂਜੀ।
ਇਹ 20-25 ਦਿਨ ਖੜਦੀ ਜੋ ਵੀ।
20 ਤੋਂ 25 ਦਿਨ ਟਾਈਮ ਰਹਿੰਦਾ ਅਜੇ।
ਹਾਂਜੀ, ਆਪਣੇ ਕੋਲੋਂ ਗਈ ਹੈ ਲਿਆਂਦੀ।
ਖੋਲ ਦੋ ਵੀਰ ਜੀ, ਖੋਲਿਓ।
ਹਾਂਜੀ,
ਸੂਆ ਤੀਸਰਾ।
ਤੀਸਰੇ ਸੂਏ ਜੀ।
ਲਓ ਜੀ ਵੀਰ ਜੀ, ਸੂਆ ਤੀਸਰਾ, 20 ਤੋਂ 25 ਦਿਨ ਅਜੇ, ਮਹੀਨਾ ਲਾ ਕੇ ਖੜੋ ਤੁਸੀਂ, ਮਹੀਨਾ ਹੀ ਲਾ ਲਓ ਤੁਸੀਂ, ਮਹੀਨਾ ਅਜੇ ਕੱਚੀ ਆ।
ਮਹੀਨਾ ਹੀ ਲਾ ਲੈ ਵੀਰ ਕੋਈ ਵੀ।
ਬਾਕੀ ਤੁਸੀਂ ਚੈੱਕ ਕਰ ਸਕਦੇ ਦੁੱਧ ਲਾਉਂਦਾ ਵੀ।
ਦੁੱਧ ਨੂੰ ਖਰੀ ਮੈਂ ਆਪਣੇ ਕੋਲੋਂ ਗਈ ਉਹ ਵੀਰ ਵੱਡੀ।
ਕਿੰਨਾ ਕੁ ਦੁੱਧ ਭਰਦੀ ਰਹੀ ਆ ਵੀਰ ਜੀ?
ਦੁੱਧ ਵਿੱਚ 12-13 ਕਿਲੋ ਭਰਦੀ, ਆਪਣੇ ਕੋਲੋਂ ਗਈ, ਫੇਰ ਵੀਰੇ ਪਾ ਗਿਆ ਸੌਦੇ ਵੱਟੇ ਜੋ।
ਠੀਕ ਜੇ। ਲਓ ਵੀਰ ਜੀ, ਜਿਹੜਾ 12 ਲੀਟਰ ਦੁੱਧ ਭਰਦੀ ਰਹੀ ਆ, ਥੋੜੀ ਲਿੱਸੀ ਆ ਪਿੰਡਿਓਂ। ਬਾਕੀ ਤੀਸਰਾ ਸੂਆ ਸੂਣਾ ਕਰਮਾਂ ਵਾਲੀ ਨੇ, 25 ਕੁ ਦਿਨ ਅਜੇ ਟਾਈਮ ਖੜਦੀ ਆ।
ਲਾ
ਲੈ ਆਓ ਵੀਰ ਜੀ, ਲੈ ਆਓ। ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਬਹੁਤ ਚੰਗੀ ਵੀਰ ਜੀ, ਮੈਂ ਆਪਣੇ ਕੋਲੋਂ ਗਈ ਹੈ ਜੀ, ਸਾਂਭੀ ਨਹੀਂ ਕਿਸੇ ਨੇ ਜਿਹੜੀ ਗੱਲ ਹੈ ਜੀ।
ਬਾਕੀ ਵੱਡੇ ਪੱਲੇ ਦੀ ਮੈਂ ਆ, ਥੋੜੀ ਸਾਂਭੀ ਕਿਸੇ ਨੇ ਘੱਟ ਆ। 25 ਦਿਨ ਅਜੇ ਰਹਿੰਦੇ ਆ, ਸਾਂਭ ਚੰਗੀ ਹੋ ਜਾਣੀ।
ਬਾਬੀ ਮਹੀਨਾ ਹੀ ਲਾ ਲਓ ਵੀਰ ਜੀ, ਜਿਹੜੀ ਗੱਲ ਹੈ ਦੋਵਾਂ ਚੋਂ ਦਿਨਾਂ ਹਾਂਜੀ।
ਚਲੋ ਮਹੀਨਾ ਲਾ ਕੇ ਚੱਲੋ ਤੁਸੀਂ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਜੇ?
ਇਹ ਵੀਰ ਜੀ 65,000 ਦੇ ਦਈਏ ਵੀ,
ਕਰ ਦੋ ਇਹਦੇ ਚੋਂ ਮਾਨਤਾਨ ਖੁੱਲਾ ਕਰ ਦੋ,
62,000 ਦੇ ਦਈਏ ਵੀ, 60,000 ਦੇ ਵੀ, 200 ਕਿਲੋਮੀਟਰ ਪਹੁੰਚ ਵਿੱਚ ਜੋ।
ਹੋਰ ਕਰ ਦੋ ਥੋੜਾ ਬਹੁਤਾ। ਲਓ ਵੀਰ ਜੀ, 60,000 ਦੀ ਆਫਰਾਂ ਚੱਲਣ ਦੀਆਂ, 200 ਕਿਲੋਮੀਟਰ ਜਿਹੜੀ ਪਹੁੰਚ ਫ੍ਰੀ ਆ।
ਇਹ ਆਫਰ ਹੀ ਜਿਹੜੀ ਗੱਲ ਹੈ ਵੀ। ਹਾਂਜੀ
ਲਗਭਗ 5000 ਕਿਰਾਇਆ ਬਣ ਜਾਂਦਾ ਆਉਣ ਜਾਣ ਦਾ ਪਾ ਕੇ।
ਹਾਂਜੀ, ਕਿਰਾਇਆ ਬਣਨਾ, ਮਗਰ ਤਾਂ 55 ਹੀ ਰਹਿ ਗਿਆ ਜੀ।
ਹਾਂਜੀ, ਮਗਰ 55 ਹੀ ਰਹਿ ਗਿਆ ਜੇ।
ਹਾਂਜੀ
ਤੇ ਇਹ ਵੀਰ ਜੀ ਪੰਜਵੇਂ ਨੰਬਰ ਤੇ ਆ ਗਈ।
ਹਾਂਜੀ, ਇਹ ਪੰਜਵੇਂ ਨੰਬਰ ਤੇ ਸੂਈ ਆ ਜੀ, ਕੱਲ ਦੀ ਸੂਈ ਜੋ।
ਅੱਛਾ ਜੀ, ਕਿੰਨੇ ਦਿਨਾਂ ਦੀ?
ਇਹ ਥੱਲੇ ਬੋਲਾ ਦੀ 8 ਲਾ ਲਓ, 9 ਲਾ ਲਓ ਵੀ, ਇੰਨਾ ਕੁ ਜਵਾ ਜੀ।
ਤੇ ਮਗਰ ਜਵਾਕ ਆ ਗਿਆ, ਮੇਲ ਜਾਂ ਫੀਮੇਲ ਆ?
ਜਵਾਕ ਦੇ ਮਗਰ ਕੱਟਾ ਜੋ ਜੀ।
ਠੀਕ ਹੈ, ਮੇਲ ਕਾਫ ਆ ਗਿਆ ਜੇ, ਕੱਲ ਦੀ ਸੂਈ ਆ। ਤੇ ਕਿੰਨਾ ਕੁ ਦੁੱਧ ਚੋਇਆ ਜੇ?
ਹਾਂਜੀ, ਦੁੱਧ ਵਿੱਚ ਹਲੇ 8-9 ਕਿਲੋ ਬੋਲਾ ਜੋ।
8-9 ਕਿਲੋ ਬੋਲੀ ਆ ਜੇ।
ਚਵਾਈ ਚੂਈ ਚੰਗੀ ਲੱਗੀ ਆ, ਦੁੱਧ 12-13 ਕਿਲੋ ਭਰੀ ਜਾਊਗੀ।
ਚਵਾਈ ਚੋਈ ਵੀਰ ਕਹਿੰਦਾ ਕਿ ਇੱਕ ਨੰਬਰ ਨਿਕਲੀ ਆ। ਖੋਲਿਓ ਵੀਰ ਜੀ, ਇਹਨੂੰ ਖੋਲ ਦਿਓ। ਤੇ 12-13 ਲੀਟਰ ਜਿਹੜਾ ਵੀਰ ਕਹਿੰਦਾ ਦੁੱਧ ਆਰਾਮ ਨਾਲ ਭਰੀ ਜਾਊਗੀ, ਸਾਂਭ ਕੋਈ ਚੰਗੀ ਕਰੀ ਜਾਵੇ। ਇੱਕ ਆ ਇੱਕ ਸਿੰਗ ਭੱਜਾ ਕਿਤੇ ਪੁਰਾਣਾ ਹੀ।
ਚਵਾਈ ਚੂਈ ਵਿੱਚ ਬੜੀ ਚੰਗੀ ਲੱਗੀ ਆ ਜੀ।
ਤੇ ਚਵਾਈ ਚੁਈ ਇੱਕ ਨੰਬਰ ਹੈ ਵੀਰ ਜੀ। ਆ ਜਾਓ, ਨਾਲ ਹੀ ਆ ਜਾਓ, ਆ ਜਾਓ।
ਚਵਾਈ ਚੂਈ ਵਿੱਚ ਬੜੀ ਚੰਗੀ ਲੱਗੀ ਆ ਜੀ।
ਠੀਕ ਜੀ। ਲਓ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਆ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੰਗਾ। ਤੇ ਸੂਆ ਵੀਰ ਜੀ ਤੀਸਰਾ ਇਹਦਾ।
ਦੁੱਧ ਵਿੱਚ 12-13 ਕਿਲੋ ਦਾ ਹੀ ਸੂਆ ਤੀਸਰਾ ਜੀ, ਤੀਸਰੇ ਸੂਏ ਤੀਸਰੇ ਜੀ।
ਠੀਕ ਜੀ, ਸੂਆ ਤੀਸਰਾ ਆ ਗਿਆ ਜੀ ਇਹਦਾ। ਬਾਕੀ ਥੱਲਿਓਂ ਕਰਮ ਵਾਲੀ ਜਿੰਨੀ ਹੈਗੀ ਚੰਗੀ ਬਣੀ।
ਦੁੱਧ ਵਿੱਚ ਚਵਾਈ ਚੂਈ ਚੰਗੀ, ਦੁੱਧ 14 ਕਿਲੋ ਭਰੀ ਜਾਊਗੀ ਵੀ।
ਠੀਕ ਵੀਰ ਜੀ, ਦੁੱਧ 14 ਲੀਟਰ ਵੀਰ ਕਹਿੰਦਾ ਕਿ ਭਰੀ ਜਾਊਗੀ।
ਹਾਂਜੀ,
ਇਹਦਾ ਰੇਟ ਵੀਰ ਜੀ ਕੀ ਕਰਨਾ ਜੀ? ਲਓ ਜੀ, ਆ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਬਹੁਤ ਸੋਹਣੀ ਚਵਾਈ ਆ।
ਚੋਣ ਚੋਣ ਚੰਗੀ।
ਅਗਲੇ ਥਣਾਂ ਦੇ ਮਾਰ ਦੋ ਧਾਰਾਂ। ਲਓ ਜੀ, ਬਹੁਤ ਸੋਹਣੀ ਚਵਾਈ ਲੱਗੀ ਆ ਮੈਂ ਇਹਨੂੰ। ਸੂਆ ਤੀਸਰਾ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਦੁੱਧ ਵਿੱਚ 14 ਕਿਲੋ ਪਰ 80,000 ਦੇ ਵਿੱਚ ਦੇ ਦੇਣੇ ਆ, 75,000 ਦੇ ਦਾਂਗੇ ਜੀ।
ਨਹੀਂ ਕਰੀਏ ਮਾਨਤਾਨਾ, ਹੋਰ ਕਰ ਦੋ ਥੋੜਾ ਬਹੁਤਾ।
70,000 ਦੇ ਵੀ 200 ਕਿਲੋਮੀਟਰ ਪਹੁੰਚ ਵਿੱਚ ਜੋ ਜੀ।
ਲਓ ਵੀਰ ਜੀ, 70,000 ਦੀ 5 ਨੰਬਰ ਵਾਲੀ, 200 ਕਿਲੋਮੀਟਰ ਪਹੁੰਚ ਇਹਦੇ ਨਾਲ ਵੀ ਹੈਗੀ ਜੇ।
ਹਾਂਜੀ,
ਰਾਤ ਦੀ ਸੂਈ ਆ ਤੇ ਚੰਗਾ ਦੁੱਧ ਜਿਹੜਾ ਵੀਰ ਕਹਿੰਦਾ ਕਿ ਭਰੀ ਜਾਊਗੀ। ਆਜੋ ਵੀਰ ਜੀ, ਵੈੜਾਂ ਦਿਖਾਈਏ ਹੁਣ।
ਲਓ ਵੀਰ ਜੀ, ਆ ਪੰਜ ਵੈੜਾਂ ਵੀਰ ਦੇ ਕੋਲ ਤੇ ਕੱਲੀ ਕੱਲੀ ਦੀ ਪੁੱਛਦੇ ਆ ਜਾਣਕਾਰੀ। ਵੀਰ ਜੀ, ਕਿੱਦਾਂ ਜੇ ਆ ਪਹਿਲੇ ਨੰਬਰ ਵਾਲੀ?
ਇਹਦਾ ਵੀ ਜੀ ਬੱਚਾ ਮਰਿਆ ਜੋ ਵੀ।
ਅੱਛਾ ਜੀ।
ਦੁੱਧ ਦੇ ਥੱਲੇ 10 11 ਕਿਲੋ ਜੋ ਵੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵਿੱਚ ਕੋਈ ਮਹੀਨਾ ਹੋ ਹੀ ਗਿਆ ਜੋ, ਮੈਂ ਤੁਹਾਨੂੰ ਆਖੀ ਜਿਹੜੀ ਗੱਲ ਆ ਜੀ।
ਠੀਕ ਜੇ, ਚਵਾਈ ਚੁਈ ਦੀ?
ਚਵਾਈ ਬਿਲਕੁਲ ਓਕੇ ਹੈ ਜੀ, ਠੰਡੀ ਤੇਰੀ ਮਿਲਦੀ ਇੱਦਾਂ ਭਲਾ ਬਹਿ ਜਾਓ, ਇੱਦਾਂ ਹੀ ਹਲਦੀ ਨੀ ਕਰਬਾਣੀ ਦੇ।
ਤੇ ਮਿਲਦੀ ਕਿੱਦਾਂ ਜੇ? ਦਿਖਾ ਦਿਓ ਮਾੜਾ ਜਿਹਾ ਹੱਥ ਉੱਤੇ ਫੇਰ ਕੇ ਦਿਖਾ ਦਿਓ।
ਇੱਦਾਂ ਹੀ ਮਿਲਦੀ ਕਰਬਾਣੀ।
ਲਓ ਜੀ, ਕਰ ਸਕਦੇ ਚੈੱਕ, ਠੰਡੀ ਧੀਰੀ ਆ। ਮੌਕੇ ਦੁੱਧ ਕਿੰਨਾ ਦੱਸਿਆ ਜੇ?
ਦੁੱਧ ਵਿੱਚ 10 11 ਕਿਲੋ ਖੁੱਲਾ ਡੁੱਲਾ ਹੈਗਾ ਜੀ।
10 ਤੋਂ 11 ਲੀਟਰ, 10 ਲੀਟਰ ਹੀ ਲਾਓਗੇ।
ਹਾਂਜੀ।
10 ਲੀਟਰ ਜਿਹੜਾ ਮੌਕੇ ਦੁੱਧ ਤਿਆਰ ਹੈ। ਖੋਲ ਦੇ ਵੀਰ, ਮਾੜੀ ਖੋਲ ਕੇ ਦਿਖਾ ਦੇ।
ਹਾਂ ਤੇ
ਆ ਕੁਝ ਗਾਹਕ ਆਏ ਆ ਵੀਰ ਦੇ ਕੋਲ, ਡੰਗਰੇ ਵੀ ਨਾਲ ਹੀ ਵੇਖਣ ਦੇ ਆ।
ਹਾਂਜੀ
ਤੇ ਬਾਕੀ ਮੌਕੇ ਤੇ 10 ਕੁ ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ।
ਕਿੰਨਾ ਟਾਈਮ ਹੋਇਆ ਸੂਈ ਨੂੰ?
ਸੂਈ ਨੂੰ ਵਿੱਚ ਕੋਈ ਮਹੀਨੇ ਦੇ ਲਾਗੇ ਪੱਲੇ ਹੋ ਹੀ ਗਿਆ ਜੋ।
ਲਓ ਜੀ, ਮਹੀਨਾ ਲਾ ਲੇ ਕੋਈ, ਡੇਢ ਮਹੀਨਾ ਲਾ ਲੇ ਕੋਈ, ਦੋ ਵੀ ਲਾ ਲੇ।
ਨਹੀਂ, ਮਹੀਨਾ ਹੀ ਹੋਇਆ ਨਾ ਵੀਰ ਜੀ, ਬਾਕੀ ਅਗਲੇ ਸਭ।
ਚਲੋ ਆਪਾਂ ਕਹਿ ਦਿੰਨੇ ਹੁਣ ਬੱਚਾ ਮਰਿਆ ਵਾ, ਅਗਲੇ ਸਮਝ ਆਪਾਂ ਦੁੱਧ ਦੇ ਸਿਰ ਤੇ ਵੇਚਣੀ ਆ।
ਹਾਂਜੀ, ਬੱਚਾ ਮਰਿਆ ਜਿਹੜੀ ਗੱਲ, ਦੁੱਧ ਸਿਰ ਤੇ, ਦੁੱਧ ਸਿਰ ਤੇ ਜੀ।
ਜਿਹੜਾ 10 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਹੈ ਵੈੜ ਦੇ ਕੋਲ, ਸੂਆ ਦੂਸਰਾ ਲਾ ਲੇ ਕੋਈ।
ਹਾਂਜੀ ਹਾਂਜੀ।
ਤੇ ਰੇਟ ਵੀਰ ਜੀ ਕੀ ਰੱਖਣਾ ਜੀ ਇਹਦਾ?
ਰੇਟ ਵਿੱਚ 32,000 ਦੇ ਦਈਏ ਜੀ।
32 ਦੀ? ਨਹੀਂ, ਬੱਚਾ ਬੁੱਚਾ ਮਰਿਆ, ਕਰ ਦਈਏ ਜਾਇਜ਼।
ਹਾਂਜੀ। 30,000 ਦੇ ਦਈਏ ਜੀ।
ਹੋਰ ਕਰ ਦਈਏ ਥੋੜਾ ਬਹੁਤਾ।
ਇਹ ਵੀ 28,000 ਦੇ ਵਿੱਚ ਹੀ ਦੇ ਦਾਂਗੇ, 200 ਕਿਲੋਮੀਟਰ ਪਹੁੰਚ ਵਿੱਚ ਹੈ ਜੀ।
ਲਓ ਜੀ, 200 ਕਿਲੋਮੀਟਰ ਪਹੁੰਚ ਵਾਲੀ ਆਫਰ ਇਹਦੇ ਨਾਲ ਵੀ ਲੱਗੀ ਆ।
ਹਾਂਜੀ, ਇਹਦੇ ਨਾਲ ਸਾਰੇ ਮਾਲ ਲੱਗੂ ਵੀਰ ਜੀ।
ਤੇ ਠੀਕ ਜੇ, 28,000 ਦੇ ਵਿੱਚ।
ਹੁਣ ਥੋੜਾ ਵਿੱਚ ਵਿੱਚ ਛੱਡ ਥੋੜਾ ਦੇਣਾ ਜਿਹੜੀ ਗੱਲ ਆ ਵੀ।
ਬਿਲਕੁਲ ਸਹੀ ਗੱਲ ਹੈ। ਆ ਦੂਜੇ ਨੰਬਰ ਤੇ ਵੀਰ ਜੀ ਹੁਣ।
ਇਹ ਵਿੱਚ ਆਪਾਂ ਪਹਿਲੀ ਵੀਡੀਓ ਤੇ ਵੀ ਪਾਈ ਸੀ, ਇਹਦਾ ਬੱਚਾ ਮਗਰ ਘਰੇ ਮਰਿਆ ਪਿਆ ਜੋ।
ਅੱਛਾ ਜੀ। ਅੱਛਾ ਜੀ।
ਦੁੱਧ ਦੇ ਥੱਲੇ 17 18 ਕਿਲੋ ਜੋ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹਨੂੰ ਸੂਈ ਨੂੰ ਵਿੱਚ ਅੱਜ ਹੋ ਹੀ ਗਿਆ ਜੋ 10 12 ਦਿਨ, ਬੱਚਾ ਘਰੇ ਦਿਖਾ ਦਾਂਗੇ।
10 ਤੋਂ 12 ਦਿਨ ਜਿਹੜੇ ਹੋ ਚੁੱਕੇ ਆ ਸੂਈ ਨੂੰ, ਬੱਚਾ ਇਹਦਾ ਮਰ ਗਿਆ, ਘਰੇ ਪਿਆ ਵੀਰ ਦੇ ਕੋਲ। ਤੇ ਦੁੱਧ ਮੌਕੇ ਤੇ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਦੇ ਵੇਲੇ 15 16 ਕਿਲੋ ਖੁੱਲਾ ਡੁੱਲਾ ਹੈਗਾ ਜੋ।
15 ਤੋਂ 16 ਲੀਟਰ ਜਿਹੜਾ ਦੁੱਧ ਤਿਆਰ ਆ। ਹੱਥੀਂ ਚਵਾਈ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਠੰਡੀ ਧੀਰੀ ਦਾ ਪਰ ਬੱਚੇ ਦੀ ਪਰਵਾਹ ਹੀ ਨਹੀਂ ਕਰਦੀ ਵੀ।
ਠੀਕ ਜੇ, ਉਦਾਂ ਹੀ ਮਿਲਦੀ ਵੰਗਾ ਮੁੰਗਾ ਕੋਈ?
ਉਦਾਂ ਹੀ ਉਦਾਂ ਹੀ ਉਦਾਂ ਕੋਈ ਵੰਗੇ ਦੀ ਲੋੜ ਨਹੀਂ ਵੀਰ ਜੀ। ਆਪਾਂ ਪਿਛਲੀ ਵੀਡੀਓ ਨੂੰ ਪਾਈ ਜਿਹੜੀ ਸੂਆ ਦੂਸਰਾ ਜੋ ਵੀ।
ਠੀਕ ਜੇ। ਤੇ ਸੂਆ ਇਹਦਾ ਕਿੰਨਵਾਂ ਜੇ? ਇਹਦਾ ਵੀ ਸੂਆ ਦੂਸਰਾ ਜੇ। ਤੇ ਇਹਦਾ ਰੇਟ ਵੀਰ ਜੀ ਕੀ ਰੱਖਣਾ ਜੇ?
ਹਾਂਜੀ। ਰੇਟ ਵੀ ਜੀ ਆਪਾਂ ਪਿਛਲੀ 2,70 ਦੀ ਪਾਈ ਸੀ, ਹੁਣ ਮੈਂ ਨਾ 65,000 ਦੀ ਦੇ ਦਈਏ ਵੀ।
ਹਾਂਜੀ। ਨਹੀਂ, ਹੁਣ ਤੇ ਬੱਚਾ ਮਰ ਗਿਆ, ਥੱਲੇ ਕਰਨੀ ਪੈਣੀ ਹੈ।
62,000 ਦੀ ਦੇ ਦਈਏ ਵੀ।
60 ਦੀ ਕਰ ਦਈਏ ਪੂਰੇ ਦੀ?
60,000 ਦੇ ਵੀ 200 ਕਿਲੋਮੀਟਰ ਪਹੁੰਚ ਵਿੱਚ ਜੀ।
ਲਓ ਵੀਰ ਜੀ, 60,000 ਦੀ ਸੋਹਣੀ ਵਹਿੜ ਆ, ਬਾਕੀ ਹੱਥੀ ਚਵਾਈ ਵਾਲਾ ਥਣ ਲੱਗਾ ਤੇ 200 ਕਿਲੋਮੀਟਰ ਜਿਹੜੀ ਪਹੁੰਚ ਇਹਦੇ ਨਾਲ ਵੀ ਫ੍ਰੀ ਜੇ।
ਹਾਂਜੀ
ਤੇ ਗਾਈਆਂ ਦੇ ਵਿੱਚੋਂ ਇਹ ਦੂਜੇ ਨੰਬਰ ਤੇ ਆਉਂਦੀ ਜੇ, ਟੋਟਲ ਡੰਗਰ 7ਵੇਂ ਨੰਬਰ ਤੇ ਜੇ।
ਹਾਂਜੀ, ਦੂਜੇ ਨੰਬਰ। ਹਾਂਜੀ।
ਤੇ ਅਗਲੀ ਵੀਰ ਜੀ ਆਹ ਕਿੱਦਾਂ ਜੇ?
ਇਹ ਵਿੱਚ ਤਾਜੀ ਸੂਈ ਆ ਵੀ, ਇਹ ਥੱਲੇ 11 12 ਕਿਲੋ ਬੋਲਾ ਹੋਊਗਾ ਜੀ।
ਅੱਛਾ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨਾ ਵੇਲੇ 7-8 ਦਿਨ ਹੋ ਹੀ ਗਏ ਜੋ ਵੀ।
ਲਓ ਜੀ, 7 ਤੋਂ 8 ਦਿਨ ਹੋ ਗਏ ਆ ਸੂਈ ਨੂੰ। 11 ਤੋਂ 12 ਲੀਟਰ ਜਿਹੜਾ ਬੌਲਾ ਤਿਆਰ ਹੈ ਵੈੜ ਦੇ ਕੋਲ। ਥਣ ਇਹਨੂੰ ਬਹੁਤ ਸੋਹਣਾ ਲੱਗਾ ਹੱਥੀ ਚਵਾਈ ਵਾਲਾ। ਲੈ ਆਓ ਵੀਰ ਜੀ। ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵਿੱਚ 16 17 ਕਿਲੋ ਦਹੀਂ ਜਾਊਗੀ, ਹਲੇ ਤਾਜੀ ਸੂਈ ਬਿਲਕੁਲ ਵੀ।
ਲਓ ਜੀ, 16 ਲੀਟਰ ਜਿਹੜਾ ਦੁੱਧ ਵੀਰ ਕਹਿੰਦਾ ਕਿ ਭਰੀ ਜਾਊਗੀ ਆਰਾਮ ਨਾਲ, ਚੰਗੀ ਕੋਈ ਸਾਂਭ ਕਰੇ। ਬਾਕੀ ਤਾਜੀ ਸੂਈ ਆ ਬਿਲਕੁਲ। ਇਹਦਾ ਰੇਟ ਵੀਰ ਜੀ ਕੀ ਰੱਖਣਾ ਜੀ?
ਇਹਦਾ ਮੁੱਲ ਵਿੱਚ 55,000 ਰੁਪਇਆ ਕਰਦੇ ਜੋ ਵੀ।
ਅੱਛਾ ਜੀ।
ਹਾਂਜੀ।
ਤੇ ਮਾਨਤਾਨ ਕਿੰਨਾ ਕਰ ਦੇਣਾ ਹੈ?
50,000 ਦੇ ਦਿਓ ਜੀ।
ਅੰਦਰ ਕਰ ਦਿਓ ਇਹਨੂੰ 50 ਤੋਂ।
ਇਹ ਵੀ ਵਿੱਚ 45,000 ਦੇ ਦਾਂਗੇ, 200 ਕਿਲੋਮੀਟਰ ਪਹੁੰਚ ਇਹਦੇ ਵਿੱਚ।
ਹਾਂਜੀ।
ਠੀਕ ਜੀ।
ਹਾਂਜੀ।
ਇਹ 45,000 ਦੀ ਤੇ 200 ਕਿਲੋਮੀਟਰ ਪਹੁੰਚ ਵਾਲੀ ਆਫਰ ਇਹਦੇ ਨਾਲ ਵੀ ਲੱਗੀ ਆ। ਤੇ ਬਾਕੀ ਵਹਿੜਾਂ ਦੇ ਵਿੱਚੋਂ ਆਪਾਂ 4 ਨੰਬਰ ਤੇ ਸਾਹੀਵਾਲ ਵਹਿੜ ਆ ਗਈ ਅੱਗੇ। ਇਹ ਵੀਰ ਜੀ ਕਿੱਦਾਂ ਜੇ?
ਇਹ ਵਿੱਚ ਸਾਹੀਵਾਲ ਵੈੜ ਦੰਦਾਂ ਚੌਗੀ ਆ, 10-15 ਦਿਨ ਕੱਢਦੀ ਸੂਣ ਚ।
ਅੱਛਾ,
ਬਾਕੀ ਠੰਡੀ ਧੀਰੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਮੂੰਹੋਂ ਚਾਰ ਦੰਦ ਆ, ਸੂਆ ਪਹਿਲਾਂ ਸੂਣਾ ਇਹਨੇ?
ਚਾਰ ਪਹਿਲੇ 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 ਵਿੱਚ ਜੀ।
ਲਓ ਜੀ ਵੀਰ ਜੀ, ਪਹਿਲਾ ਹੀ ਸੂਆ ਸੂਣਾ, ਪਿਓਰ ਸਾਹੀਵਾਲ ਦੀ ਵਹਿੜ ਆ।
ਠੰਡੀ ਧੀਰੀ ਬੜੀ, ਸਾਹੀਵਾਲ ਆਮ ਗਰਮ ਹੁੰਦੀ, ਠੰਡੀ ਬੜੀ ਹੈ ਜੀ।
ਜ਼ਿਆਦਾਤਰ ਜਿਹੜੀ ਸਾਹੀਵਾਲ ਦੀ ਵਹਿੜ ਆ ਉਹ ਗਰਮੀ ਨਿਕਲਦੀ ਆ।
ਹੱਥ
ਬਾਕੀ ਵੀਰ ਕੋ ਹੱਥ ਹੁੱਥ ਫਰਾ ਕੇ ਦਿਖਾ ਦਿੰਨੇ ਆ। ਲਓ ਜੀ ਵੀਰ ਜੀ, ਬਿਲਕੁਲ ਠੰਡੀ ਧੀਰੀ ਵਹਿੜ ਆ, ਪਹਿਲਾ ਹੀ ਸੂਆ ਸੂਣਾ ਤੇ ਮੂੰਹੋਂ ਅਜੇ ਚਾਰ ਦੰਦ ਆ।
ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਜੀ।
ਲੈ ਜਾਓ ਵੀਰ ਜੀ,
ਵੱਛੀ ਵਿੱਚ ਖੰਡ ਦਾ ਖਡਾਉਣਾ ਹੈ, ਹਾਲੇ ਬਣੂ ਵੱਛੀ, ਜਿਹੜੀ ਗੱਲ ਹਾਲੇ ਵੱਛੀ ਦੇ ਦਿਨ ਲੈ ਜਾਣੇ।
ਬਹੁਤ ਸੋਹਣੀ ਵੱਛੀ ਆ ਵੀਰ ਜੀ। ਬਾਕੀ ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਹੱਥ ਦੀ ਚਵਾਈ ਵਧੀਆ ਬਣੂਗੀ।
ਹਾਂਜੀ।
ਮਗਰ ਢਿੱਲਾ ਢੋਲਾ ਕਾਫੀ ਆ, ਜਿਹੜੀਆਂ ਕਰ ਜੂਗੀ ਭਰ ਜੂਗੀ। ਤੇ ਇਹਦਾ ਰੇਟ ਵੀਰ ਜੀ ਕੀ ਰੱਖ ਦਈਏ?
ਇਹਦਾ ਮੁੱਲ ਵਿੱਚ 65,000 ਕਰਦੇ ਜੋ।
ਅੱਛਾ ਜੀ, ਤੇ ਇਹਦੇ ਚ ਮਾਨਤਾਨ ਕਰ ਦੋ, ਹੋਰ ਜਾਇਜ਼ ਕਰ ਦੋ।
ਹਾਂਜੀ, 60,000 ਦੀ ਦੇ ਦਈਏ ਜੀ। ਇਹ ਵਿੱਚ ਹਾਂ ਨਾ 55,000 ਦੀ ਵੀ 200 ਕਿਲੋਮੀਟਰ ਪਹੁੰਚ ਵਿੱਚ ਜੋ।
ਲਓ ਵੀਰ ਜੀ, ਪਿਓਰ ਸਾਹੀਵਾਲ ਦੀ ਵਹਿੜ ਆ, ਮੂੰਹੋਂ ਚਾਰ ਦੰਦ ਆ ਤੇ 55,000 ਦੇ ਵਿੱਚ ਤੁਹਾਡੇ ਘਰ ਪਹੁੰਚ ਜੂਗੀ, ਪਹੁੰਚ ਫ੍ਰੀ 200 ਕਿਲੋਮੀਟਰ। ਤੇ ਇੱਧਰ ਪੰਜਵੇਂ ਨੰਬਰ ਤੇ ਵੀਰ ਜੀ।
ਪੰਜਵੇਂ ਨੰਬਰ ਦੇ ਵਿੱਚ ਇਹ ਤਿੱਲੜ ਜੋ ਵੀ, ਦੁੱਧ ਦੇ ਥੱਲੇ 12 ਕਿਲੋ ਜੋ ਵੀ।
ਅੱਛਾ ਜੀ, ਅਗਲੇ ਥਾਂ ਦੀ ਆ ਕਿ ਬਹਿਣੀ ਦਾ ਥਾਣੇ ਆ ਅਗਲਾ ਜਿਹੜਾ।
ਅਗਲੇ ਥਾਂ ਦੀ ਆ ਵੀ ਇੱਧਰ ਲੈ ਜੀ।
ਤੇ ਦੁੱਧ ਕਿੰਨਾ ਮੌਕੇ ਤੇ ਤਿਆਰ?
12 ਕਿਲੋ ਹੋਊਗਾ ਜੀ।
12 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ 12 ਦਿਨਾਂ ਦੀ ਸੂਈ ਆ।
ਸੂਈ ਕੋ 10 12 ਦਿਨਾਂ ਦੀ ਹੈ।
ਬੱਚਾ ਵੀਰ ਜੀ ਇਹਦਾ?
ਬੱਚਾ ਦਾ ਵਿੱਚ ਮਰ ਗਿਆ ਜੋ, ਇਹਦਾ ਮਰ ਗਿਆ ਜੀ ਬੱਚਾ।
ਇਹਦਾ ਮਾਰਦਾ ਜੇ?
ਹਾਂਜੀ।
ਠੀਕ ਜੀ, ਚੜਾਈਆਂ ਕਰੀ ਜਾਂਦੇ ਬੱਚਿਆਂ ਦੀਆਂ। ਮੌਕੇ ਤੇ 12 ਲੀਟਰ ਜਿਹੜਾ ਦੁੱਧ ਤੇ ਮਿਲਦੀ ਕਿੱਦਾਂ ਜੇ?
ਠੰਡ ਠੁੰਡ ਵਿੱਚ ਬੱਚੇ ਮਰ ਗਏ ਵੀਰ ਜੀ, ਐਦਾਂ ਹੀ ਵੀ ਝੇਲਦੀ ਨਹੀਂ ਆ ਕੋਈ, ਨਾ ਨਾ ਕੋਈ ਵੰਗੇ ਦੀ ਲੋੜ ਨਹੀਂ ਆ ਤੇ
ਰੱਸੀ ਰੁੱਸੀ ਪਾਉਣ ਦੀ ਲੋੜ ਪੈਂਦੀ ਨਹੀਂ? ਠੀਕ ਜੀ, ਚਵਾਈ ਚੁਈ ਵਧੀਆ ਇੱਕ ਨੰਬਰ ਆ।
ਚਵਾਈ ਬੜੀ ਚੰਗੀ ਲੱਗੀ ਹੈ ਜੀ।
ਲਓ ਜੀ ਵੀਰ ਜੀ, ਤਿੰਨਾਂ ਥਾਣਾਂ ਦੀ ਜਿਹੜੀ ਚਵਾਈ ਹੈ ਇੱਕ ਨੰਬਰ ਲੱਗੀ ਆ। ਤੇ ਤਿੱਲੜ ਪਹਿਲਾਂ ਤੋਂ ਆ ਜਾਂ ਬਾਅਦ ਚ ਹੋਈ ਜੇ?
ਦੋ ਨਾ ਨਾ ਪਹਿਲਾਂ ਹੀ ਤਿੱਲੜੀ ਵੀਰ ਜੀ।
ਪਹਿਲਾਂ ਹੀ ਤਿੱਲੜ ਸੀ।
ਹਾਂਜੀ।
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ?
35,000 ਦੇ ਦਈਏ ਜੀ।
ਇਹਨੂੰ ਜਮਾ ਹੀ ਥੱਲੇ ਸੁੱਟੀਏ ਹੋਣਾ, ਤਿੱਲੜ ਵੀ ਆ, ਬੱਚਾ ਵੀ ਮਰ ਗਿਆ।
30,000 ਦੇ ਦਈਏ ਜੀ।
ਹੋਰ ਅੰਦਰ ਆਉਣ ਤੋਂ 30 ਤੋਂ।
ਇਹ 27,000 ਦੀ ਵੀ 200 ਕਿਲੋਮੀਟਰ ਪਹੁੰਚ ਜੋ।
ਲਓ ਜੀ, 27,000 ਦੀ ਤੇ 200 ਕਿਲੋਮੀਟਰ ਪਹੁੰਚ ਕੱਢ ਕੇ ਮਗਰ ਬਚੀ 22,000 ਦੀ।
ਐਂਡ ਵਾਲਾ ਪੀਸ ਜੋ, ਜਿਹੜੀ ਗੱਲ ਜੋ ਵੀ ਇਹ ਆਫਰਾਂ ਹੀ। ਹਾਂਜੀ, 10 27,000 ਦੀ ਜੀ।
ਉਦਾਂ ਗੱਲ ਕਰਦਾ ਇੱਕ ਵੀ 5000 ਪਹੁੰਚਦਾ ਨਿਕਲ ਗਿਆ।
ਹਾਂਜੀ, 5000 ਦੇ ਵਿੱਚ ਕਿਰਾਇਆ ਨਿਕਲਿਆ, 22,000 ਹੀ ਰਹਿ ਗਿਆ।
12 ਲੀਟਰ ਜਿਹੜਾ ਦੁੱਧ ਤਿਆਰ ਹੈ, ਬਿਲਕੁਲ ਜਾਇਜ਼ ਰੇਟ ਵੀਰ ਨੇ ਪਾਤਾ 27,000, 200 ਕਿਲੋਮੀਟਰ ਦੀ ਪਹੁੰਚ ਇਹਦੇ ਨਾਲ ਵੀ ਆ। ਪੰਜ ਵਹਿੜਾਂ ਵੀਰ ਦੇ ਕੋਲ ਤੇ ਪੰਜ ਹੀ ਮੱਝਾਂ ਝੋਟੀਆਂ। ਇੱਕ ਵਾਰੀ ਫੇਰ ਦਰਸ਼ਨ ਕਰਾ ਦਿੰਦੇ ਤੁਹਾਨੂੰ। ਲਓ ਵੀਰ ਜੀ, ਆਹ ਵੀਰ ਦੇ ਕੋਲ ਵੱਡੀਆਂ ਝੋਟੀਆਂ ਤੇ ਬਾ ਕਮਾਲ ਹੀ ਆ।
ਬਹੁਤ ਚੰਗੀਆਂ ਵੀ ਜੀ ਨਗੀਨੇ ਵਿੱਚ ਲੋਕਾਂ ਦੇ ਛੋਟਾ ਪਾਉਣਾ ਵੀਰ, ਵੱਡੀਆਂ ਮਹੀਆਂ ਲਿਆ ਗੰਗਾ ਨਗਰੋਂ ਮਕਾ ਵਿੱਚ ਲਿਆਂਦੀ, ਅੱਗੇ ਵੀ ਆਪਾਂ ਲਿਆਉਂਦੇ ਰਹੇ ਹਾਂ।
ਹਾਂਜੀ ਹਾਂਜੀ, ਬਾਕੀ ਅਸੀਂ ਤਾਂ ਵੀਰ ਨੂੰ ਚੰਗੀ ਤਰ੍ਹਾਂ ਜਾਣਦੇ ਆ, ਵੀਰ ਵੱਡਾ ਮਾਲ ਵੀ ਲਿਆਉਂਦਾ ਤੇ ਨਿੱਕੇ ਮਾਲ ਦੇ ਵੀ ਵੀਡੀਓ ਪਾਉਂਦਾ।
ਬਹੁਤ ਚੰਗੇ। ਹਾਂਜੀ ਹਾਂਜੀ।
ਤੇ ਆਹ ਝੋਟੀਆਂ ਦੋਵੇਂ ਬਾ ਕਮਾਲ ਆ, ਜਿਹਦੇ ਘਰ ਚੱਲ ਗਈਆਂ।
ਇਹੋ ਜਿਹਾ ਵਿੱਚ ਮੰਡੀ 5-5 6-6 ਲੱਖ ਮੰਗਦੇ ਰਹੇ ਨੇ, ਜਿਹੜੀ ਗੱਲ ਆ ਵੀ ਆਪਾਂ ਤਾਂ ਉਦਾਂ ਹੀ ਲਾਤਾ ਵੀ ਜੀ।
ਹਾਂਜੀ, ਘਰ ਦਾ ਵੀ ਸ਼ਿੰਗਾਰ ਆ ਤੇ ਖੁਰਲੀ ਦੇ ਬੱਜੀਆਂ ਵੀ ਉਦਾਂ ਭੁੱਖ ਲੈਂਦੀ ਬੰਦੇ ਦੀ ਵੇਖ ਵੇਖ ਕੇ, ਤੇ ਦੁੱਧ ਵੀ ਚੰਗਾ ਭਰਨਗੀਆਂ ਕਰਮ ਵਾਲੀਆਂ।
ਹਾਂਜੀ ਹਾਂਜੀ। ਬਹੁਤ ਚੰਗੇ ਬੱਚੇ ਵੀ ਬੜੇ ਨਸਲ ਦੇ, ਜਿਹੜੀ ਗੱਲ ਆ ਜੀ।
ਹੋਰ ਕੋਈ ਬੇਨਤੀ ਵੀਰ ਜੀ ਕਰਨੀ ਹੋਵੇ?
ਹੋਰ ਬੇਨਤੀ ਵਿੱਚ ਇਹ ਆ ਕਿ ਮੇਰਾ ਵੀਰ ਜਿੰਨੇ ਲੈਣੀ ਹੁੰਦੀ ਨਾ, ਫੋਨ ਉਹ ਲਾਇਆ ਕਰੇ ਵੀ।
ਹਾਂਜੀ ਹਾਂਜੀ,
ਕਈ ਬੰਦੇ ਆ ਫੋਨ ਲਾਈ ਨੇ, ਉੱਥੋਂ ਜਾ ਕੇ ਸਾਈ ਪਾ ਦੇਣੇ, ਐ ਕਰਦੇ। ਜੇ ਕਦੇ ਇੱਕ ਆਪਣੀ ਮੇਰਾ ਵੀ ਗਾਲ ਲਾ ਮੈਂ ਕੋਈ ਨਹੀਂ, ਦੋ ਟਾਈਮ ਆਪਣੀ ਚੋਕ ਤਸੱਲੀ ਕਰਿਆ ਕਰੇ।
ਠੀਕ ਜੀ, ਐਡਰੈਸ ਇੱਕ ਵਾਰੀ ਆਪਣਾ ਫੇਰ ਚੰਗੀ ਤਰ੍ਹਾਂ ਸਮਝਾ ਦਿਓ।
ਜਿਹੜਾ ਕੱਲ ਨੂੰ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ, ਤਹਿਸੀਲ ਅਜਨਾਲਾ ਜੀ, ਪਿੰਡ ਕਮਾਸਕੇ, ਫੋਨ ਨੰਬਰ 9114755609।
ਹਾਂਜੀ ਹਾਂਜੀ ਹਾਂਜੀ, ਠੀਕ ਵੀਰ ਜੀ,
ਇਹੋ ਬੇਨਤੀ ਆਪਣੀ ਦੋਨੋਂ ਚੌਕ ਤਸੱਲੀ ਮੇਰਾ ਵੀ ਕਰਕੇ ਖੜਿਆ ਕਰੇ।
ਠੀਕ ਜੀ।